ਭਾਰਤ ਦੀ ਸਭ ਤੋਂ ਉੱਤਮ ਕਿਸਮ ਦੇ ਅੰਬ ਦੀ ਅੱਜ ਗੱਲ ਕਰਾਂਗੇ ਆਪਾਂ, ਉਹ ਹੈਗਾ ਜੀ Ram kela Aam. ਇਹਦੀ ਪਹਿਚਾਣ ਵੀ ਆਪਾਂ ਕਰਾਵਾਂਗੇ ਤੇ ਇਹਦੇ ਫਾਇਦੇ ਕੀ ਆ, ਇਹਦਾ ਕਿਉਂ ਅਚਾਰ ਪਾਉਣਾ ਜ਼ਰੂਰੀ ਆ ਕਿ ਸਾਲ ਭਰ ਤੁਸੀਂ ਇਹਨੂੰ ਤਾਜ਼ਾ ਤਾਜ਼ਾ ਹੀ ਰਹੇਗਾ। ਸੋ ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਅੱਜ ਵਾਲੀ ਵੀਡੀਓ 'ਚ ਕਰਾਂਗੇ ਤੇ ਨਾਲ ਆਪਾਂ ਇਹਦੇ ਵਿੱਚ ਕਿਹੜੇ-ਕਿਹੜੇ ਮਸਾਲੇ ਪਾ ਰਹੇ ਹੋ ਵੀ ਦੱਸਾਂਗੇ ਤੇ ਅੰਬ ਨਾਲੋਂ ਇਹਦੇ ਅੰਦਰਲੀ ਜਿਹੜੀ ਗਿੜਕ ਹੁੰਦੀ ਆ ਉਹ ਵੀ ਬਹੁਤ ਫਾਇਦੇਮੰਦ ਹੁੰਦੀ ਆ ਤੇ ਮਸਾਲੇ ਬਿਲਕੁਲ ਸਾਫ਼ ਸੁਥਰੇ ਪਾਈਦੇ ਆ, ਕਿਹੜੇ ਮਸਾਲੇ ਪਾਉਣੇ ਆ ਉਹ ਸਾਰਾ ਵੀਡੀਓ 'ਚ ਆਪਾਂ ਦੱਸਾਂਗੇ, ਕਿੰਨੇ ਮਸਾਲੇ ਪਾਉਣੇ ਆ ਉਹ ਵੀ ਕੁਆਂਟੀਟੀ ਆਪਾਂ ਸਾਰੀ ਤੁਹਾਨੂੰ ਦੱਸਾਂਗੇ ਤੇ ਅਚਾਰ ਬਣਾਉਣ ਦਾ ਤਰੀਕਾ, ਕਿਹੜੇ ਅੰਬ ਦਾ ਅਚਾਰ ਪਾਉਣਾ ਚਾਹੀਦਾ, ਉਹ ਸਾਰੀ ਆਪਾਂ ਜਾਣਕਾਰੀ ਅੱਗੇ ਵੀਡੀਓ 'ਚ ਦਿੱਤੀ ਹੈ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਦੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਾਹਰ ਤੁਸੀਂ ਥੰਬਨੇਲ ਤੋਂ ਪੜ੍ਹ ਚੁੱਕੇ ਹੋਵੋਗੇ ਕਿ ਆਪਾਂ ਇੱਕ ਅੰਬ ਦੇ ਬਾਰੇ ਗੱਲ ਕਰ ਰਹੇ ਹਾਂ ਕਿ ਜਿਹੜੇ ਅੰਬ ਦਾ ਆਪਾਂ ਅਚਾਰ ਬਣਾ ਸਕਦੇ ਹਾਂ ਕਿ ਪੂਰਾ ਸਾਲ ਤਰੋ ਤਾਜ਼ਾ ਉਹ ਅਚਾਰ ਲਵੇ, ਯਾਨੀ ਕਿ ਉਹਦਾ ਟੇਸਟ ਜਿਹੜਾ ਵਾ ਉਹ ਚੇਂਜ ਨਾ ਹੋਵੇ। ਕਿਉਂਕਿ ਕਈ ਵਾਰੀ ਆਪਾਂ ਅੰਬਾਂ ਦਾ ਅਚਾਰ ਬਣਾਉਂਦੇ ਆ, ਕਈ ਮੈਨੂੰ ਕਸਟਮਰ ਦੇ ਚਾਹੇ ਕਈਆਂ ਦੇ ਸਵਾਲ ਵੀ ਆਉਂਦੇ ਨੇ ਕਿ ਮੈਡਮ ਜਦੋਂ ਅਸੀਂ ਅਚਾਰ ਬਣਾ ਲੈਂਦੇ ਉਸ ਤੋਂ ਬਾਅਦ ਨਾ ਕਈ ਗਲ ਜੇ ਜਾਂਦਾ, ਜਿਵੇਂ ਫਾੜੀ ਦੇ ਨਾਲੋਂ ਗਿੜਕ ਜਿਹੜੀ ਆ ਉਹ ਵੱਖਰੀ ਹੋ ਜਾਂਦੀ ਆ, ਕਿਸੇ ਦਾ ਅਚਾਰ ਜਿਹੜਾ ਵਾ ਉਹ ਵਧੀਆ ਨਹੀਂ, ਬਾਅਦ ਚ ਟੇਸਟ ਨਹੀਂ ਵਧੀਆ ਆਉਂਦਾ। ਸੋ ਉਸ ਬਾਰੇ ਆਪਾਂ ਸਾਰੀ ਅੱਜ ਡਿਸਕਸ ਕਰਾਂਗੇ ਤੇ ਕਿਹੜੇ ਅੰਬ ਦਾ ਅਚਾਰ ਆਪਾਂ ਪਾਈਏ ਕਿ ਸਾਰਾ ਸਾਲ ਜਿਹੜਾ ਬਿਲਕੁਲ ਫਰੈਸ਼ ਉਹਦੇ ਵਿੱਚੋਂ ਟੇਸਟ ਆਵੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਅੰਬ ਦੀ ਕਿਸਮ ਵੀ ਦੱਸਾਂਗੇ, ਅੰਬ ਦੀ ਸ਼ਕਲ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੜਾ ਉਹ ਅੰਬ ਹੁੰਦਾ ਵਾ। ਵੀਡੀਓ ਦੇ ਵਿੱਚ ਬਣੇ ਰਹੋ। ਜੇ ਵੀਡੀਓ ਵਿੱਚ ਨਵੇਂ ਹੋ ਤਾਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ ਜੇ ਤੇ ਵੀਡੀਓ ਸਕਿਪ ਕਰਕੇ ਨਾ ਦੇਖਿਓ ਜੇ, ਜਿਨ੍ਹਾਂ ਭੈਣਾਂ ਨੇ ਖਾਸ ਕਰਕੇ ਅਚਾਰ ਬਣਾਉਣਾ ਹੈ, ਕਿਉਂਕਿ ਹੁਣ ਸੀਜ਼ਨ ਚੱਲਦਾ ਪਿਆ ਅਚਾਰ ਦਾ ਤੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜਾ ਅੰਬ ਆ ਜਿਹਦਾ ਆਪਾਂ ਸਾਲ ਭਰ ਅਚਾਰ ਜਿਹੜਾ ਬਣਾ ਕੇ ਰੱਖ ਸਕਦੇ। ਤੇ ਆਪਣਾ ਜਿਹੜਾ ਅਚਾਰ ਦਾ ਤੁਹਾਨੂੰ ਪਤਾ ਕੰਮ ਆ, ਕਿਉਂਕਿ ਜਿਹੜਾ ਭੈਣ ਭਰਾਵਾਂ ਨੇ ਅਚਾਰ ਬੜੇ ਚਟਕਾਰੇ ਲਾ ਕੇ ਖਾਣਾ ਹੁੰਦਾ, ਸੋ ਉਹ ਸਾਡੇ ਕੋਲ ਅਚਾਰ ਮੰਗਵਾਉਂਦੇ ਨੇ ਤੇ ਆਪਾਂ ਅਚਾਰ ਬਣਾਉਂਦੇ। ਅਚਾਰ ਤਾਂ ਆਪਾਂ ਕਈ ਕਿਸਮਾਂ ਦੇ ਅੰਬਾਂ ਦਾ ਬਣਾ ਚੁੱਕੇ ਆ, ਪਰ ਸਭ ਤੋਂ ਬੈਸਟ ਜਿਹੜੀ ਕਿਸਮ ਹੁੰਦੀ ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ, ਜਿਹੜਾ ਕਿ ਕਦੇ ਖਰਾਬ ਵੀ ਨਹੀਂ ਹੋਊਗਾ। ਸੋ ਜਿਨ੍ਹਾਂ ਨੇ ਸਾਡੇ ਕੋਲ ਅਚਾਰ ਮੰਗਵਾਉਣਾ ਵਾ, ਆਪਾਂ ਪਹਿਲਾਂ ਹੀ ਦੱਸ ਦਿੰਦੇ ਆ ਕਿ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਤੁਸੀਂ ਫੋਨ ਕਰਕੇ ਇਹ ਅਚਾਰ ਮੰਗਵਾ ਸਕਦੇ ਹੋ ਤੇ ਜਿਨ੍ਹਾਂ ਨੇ ਬਣਾਉਣਾ ਉਹ ਸਾਰੀ ਵੀਡੀਓ ਵੇਖ ਕੇ ਘਰੇ ਬਣਾ ਸਕਦੇ ਹੋ। ਤੇ ਇਹ ਹੈ ਜੀ ਉਹ ਅੰਬ ਜਿਹੜਾ ਆਪਾਂ ਜਿਹਦੀ ਗੱਲ ਕਰਦੇ ਪਏ ਸੀ, ਤੁਸੀਂ ਦੇਖ ਸਕਦੇ ਹੋ ਇਹ ਅੰਬ ਦੀ ਵੈਰਾਈਟੀ ਜਿਹੜੀ ਸਾਰੇ ਅੰਬਾਂ ਨਾਲੋਂ ਵੱਖਰੀ ਹੈ ਤੇ ਸ਼ਕਲ ਵੀ ਇਹਦੀ ਵੱਖਰੀ ਹੈ, ਇਹਦੀ ਪਛਾਣ ਵੀ ਵੱਖਰੀ ਹੈ। ਇਹਦਾ ਨਾਮ ਹੈਗਾ ਜੀ Ram kela Aam. ਭਾਰਤ ਦੀ ਸਭ ਤੋਂ ਬੈਸਟ ਕਿਸਮ ਮੰਨੀ ਗਈ ਆ ਅੰਬ ਦੀ, ਜਿਹਦਾ ਆਪਾਂ ਅਚਾਰ ਤਿਆਰ ਕਰ ਸਕਦੇ ਹਾਂ। ਵੈਸੇ ਆਪਾਂ ਹਰ ਅੰਬ ਦਾ ਅਚਾਰ ਤਿਆਰ ਕਰਦੇ ਹਾਂ ਕੱਚੇ ਦਾ, ਪਰ ਜਦੋਂ ਤੁਸੀਂ ਇਹਦਾ ਅੰਬ ਦਾ ਅਚਾਰ ਤਿਆਰ ਕਰੋਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦਾ ਵਾ ਤੇ ਸਾਲੋਂ ਸਾਲ ਤੱਕ ਚੱਲਦਾ ਵਾ ਤੇ ਜਿਆਦਾ ਵੱਡੀ ਗੱਲ ਜਿਹੜੀ ਆ ਕਿ ਉਹ ਬਿਲਕੁਲ ਤਾਜ਼ਾ ਤੇ ਫਰੈਸ਼ ਰਹਿੰਦਾ ਵਾ। ਇਹਦੀ ਪਛਾਣ ਕੀ ਹੈ ਤੁਸੀਂ ਦੇਖ ਸਕਦੇ ਹੋ, ਬਿਲਕੁਲ ਗੋਲ ਆ। ਵੈਸੇ ਚੁੰਝ ਜੀ ਥੋੜੀ ਜਿਹੀ ਬਣੀ ਹੁੰਦੀ ਹੈ ਨਾ, ਚਾਹੇ ਉਹ ਕੱਚਾ ਅੰਬ ਹੋਵੇ ਚਾਹੇ ਪੱਕਾ, ਪਰ ਇਹ ਬਿਲਕੁਲ ਗੋਲ ਅੰਬ ਹੋਊਗਾ। ਦੂਜੀ ਗੱਲ ਕਿ ਤੁਸੀਂ ਇਹ ਦੇਖ ਸਕਦੇ ਹੋ, ਦੇਖੋ ਵਾਈਟ ਵਾਈਟ ਜਿਹੇ ਜਿਹੜੇ ਇਹਦੇ ਉੱਤੇ ਲੱਗਦੇ ਨਾ ਦਾਣੇ ਜਿਹੇ ਬਣੇ ਹੁੰਦੇ, ਜਿਵੇਂ ਆਪਣੀ ਸਕਿਨ ਤੇ ਮੁਸਾਮ ਬਣੇ ਹੁੰਦੇ ਆ ਉਹ ਬਣੇ ਹੁੰਦੇ ਆ। ਦੂਜਾ ਇਹਦਾ ਜਿਹੜਾ ਡਾਰਕ ਰੰਗ ਹੁੰਦਾ ਦੂਸਰੇ ਅੰਬ ਦਾ, ਤੁਸੀਂ ਦੇਖ ਸਕਦੇ ਹੋ, ਆਪਾਂ ਵੀਡੀਓ ਵੀ ਬਣਾਈ ਹੈ ਦੁਕਾਨ ਤੇ ਜਾ ਕੇ, ਉਹਦਾ ਜਿਹੜਾ ਲਾਈਟ ਜਿਹਾ ਕਲਰ ਹੁੰਦਾ ਗ੍ਰੀਨ, ਤੇ ਇਹਦਾ ਡਾਰਕ ਗ੍ਰੀਨ ਕਲਰ ਹੁੰਦਾ, ਥੱਲੇ ਇਹ ਗੋਲ ਹੁੰਦਾ। ਤੇ ਇੱਕ ਤੁਸੀਂ ਦੇਖੋਗੇ ਕਿ ਇਹਨਾਂ ਅੰਬਾਂ ਦੇ ਉੱਤੇ ਨਾ ਜਿਵੇਂ ਦੇਖੋ ਵਾਈਟ ਵਾਈਟ ਐ ਲੱਗੂਗਾ ਕੋਈ ਕੋਈ ਪਾਊਡਰ ਲੱਗਾ, ਪਰ ਇਹ ਜਿਹੜਾ ਵਾ ਨੈਚੁਰਲੀ ਹੁੰਦਾ। ਇਹਦੇ ਉੱਤੇ ਇਹ ਦੇਖੋ ਵਾਈਟ ਵਾਈਟ ਹੋਊਗਾ, ਜਦੋਂ ਇਹਨੂੰ ਆਪਾਂ ਐ ਹੱਥ ਨਾਲ ਮਲਦੇ ਆ ਤੇ ਇਹ ਥੋੜਾ ਜਿਹਾ ਲਾਈਟ ਹੋ ਜਾਂਦਾ, ਪਰ ਇਹ ਕੁਦਰਤੀ ਹੈ, ਇਹਦੇ ਉੱਤੇ ਕੋਈ ਵੀ ਦਵਾਈ ਨਹੀਂ ਲਾਈ ਗਈ, ਬਿਲਕੁਲ ਨੈਚੁਰਲ ਆ। ਇਹ ਜਿਹੜੀ ਕਿਸਮ ਆ ਜੀ, ਇਹਦਾ ਅਚਾਰ ਜਿਹੜਾ ਬਹੁਤ ਵਧੀਆ ਰਹਿੰਦਾ ਵਾ। ਕਿ ਕਈ ਭੈਣਾਂ ਦੇ ਫੋਨ ਆਉਂਦੇ ਨੇ ਮੈਨੂੰ ਜਿਨ੍ਹਾਂ ਨੇ ਘਰੇ ਤਿਆਰ ਕਰਨਾ ਕਿ ਮੈਡਮ ਤੁਸੀਂ ਕਿਹੜੇ ਅੰਬ ਦਾ ਅਚਾਰ ਤਿਆਰ ਕਰਦੇ ਹੋ, ਤੇ ਅਸੀਂ ਕਿਹੜੇ ਅੰਬ ਦਾ ਅਚਾਰ ਤਿਆਰ ਕਰੀਏ ਕਿ ਜਿਹੜਾ ਸਾਡਾ ਸਾਲ ਭਰ ਬਿਲਕੁਲ ਫਰੈਸ਼ ਰਵੇ ਤੇ ਖਰਾਬ ਵੀ ਨਾ ਹੋਵੇ। ਸੋ ਉਹਨਾਂ ਭੈਣਾਂ ਵਾਸਤੇ ਵੀਡੀਓ ਖਾਸ ਕਰਕੇ ਕਿ ਤੁਸੀਂ ਇਹ Ram kela Aam ਇਹਨੂੰ ਬੋਲਿਆ ਜਾਂਦਾ ਤੇ ਤੁਸੀਂ ਇਹ ਲਿਆ ਸਕਦੇ, ਚਾਹੇ ਗੋਲ ਅੰਬ ਇਹਨੂੰ ਬੋਲਿਆ ਜਾਂਦਾ, ਮੋਟੀ ਗਿਰੀ ਵਾਲਾ ਜਿਹਨੂੰ ਬੋਲਦੇ, ਜਿਵੇਂ ਗੁੱਦਾ ਜ਼ਿਆਦਾ ਹੁੰਦਾ ਨਾ, ਮੋਟੀ ਗਿਰੀ ਵਾਲਾ, ਇਹਨੂੰ ਚਾਹੇ ਗੋਲ ਅੰਬ ਬੋਲਿਆ ਜਾਂਦਾ, ਤੇ ਤੀਜਾ ਇਹਨੂੰ ਗੁੱਛੇ ਵਾਲਾ ਅੰਬ ਵੀ ਬੋਲਿਆ ਜਾਂਦਾ। ਵੈਸੇ ਤੁਸੀਂ ਆਮ ਦੇਖਿਓ ਕਿ ਦਰਖਤ ਤੇ ਇੱਕ ਇੱਕ ਅੰਬ ਲੱਗਾ ਹੁੰਦਾ, ਪਰ ਇਹ ਗੁੱਛਿਆਂ ਦੇ ਵਿੱਚ ਲੱਗਦੇ ਆ, ਜਿਵੇਂ ਇੱਕ ਟਾਹਣੀ ਨੂੰ ਦੋ ਦੋ ਤਿੰਨ ਤਿੰਨ ਇਕੱਠੇ ਲੱਗਦੇ ਆ। ਸੋ ਜਿਨ੍ਹਾਂ ਦੇ ਘਰਾਂ 'ਚ ਹੈਗੇ ਨੇ ਅੰਬ, ਉਹਨਾਂ ਨੂੰ ਵੀ ਪਛਾਣ ਹੋਊਗੀ। ਜੇ ਨਹੀਂ ਨਾਮ ਦਾ ਪਤਾ ਤਾਂ ਤੁਸੀਂ ਉਹ ਹੁਣ ਸਮਝ ਸਕਦੇ ਹੋ ਕਿ ਇਹਨੂੰ Ram kela Aam ਬੋਲਿਆ ਜਾਂਦਾ। ਜਿਨ੍ਹਾਂ ਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ, ਚਾਹੇ ਇਹਦਾ ਅਚਾਰ ਨਹੀਂ ਉਹਨਾਂ ਨੇ ਕਦੀ ਖਾਧਾ, ਉਹਦਾ ਕੋਈ ਵੀ ਕੱਚੇ ਅੰਬ ਲਿਆ ਕੇ ਉਹਦਾ ਅਚਾਰ ਬਣਾਉਂਦੇ ਰਹਿੰਦੇ ਨੇ। ਪਰ ਜਿਨ੍ਹਾਂ ਨੂੰ ਇਸ ਚੀਜ਼ ਦੀ ਪਹਿਚਾਣ ਆ, ਚਾਹੇ ਇਸ ਚੀਜ਼ ਦਾ ਅਚਾਰ ਉਹਨਾਂ ਨੇ ਖਾਧਾ, ਇਹਦੇ ਗੁਣਾਂ ਦਾ ਜਿਨ੍ਹਾਂ ਨੂੰ ਪਤਾ ਵਾ, ਕਿਉਂਕਿ ਆਪਾਂ ਜੇ ਕੋਈ ਚੀਜ਼ ਖਾ ਰਹੇ ਹਾਂ ਉਹਦੇ ਆਪਾਂ ਨੂੰ ਬੋਡੀ ਨੂੰ ਗੁਣ ਵੀ ਮਿਲਣੇ ਚਾਹੀਦੇ। ਇਸ ਅੰਬ ਦੇ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਆ, ਇਹਦੀ ਗਿੜਕ ਦੇ ਵਿੱਚ ਵੀ ਬਹੁਤ ਗੁਣ ਹੁੰਦੇ ਆ। ਸੋ ਉਹ ਜਿਹੜੇ ਲੋਕ ਆ ਨਾ, ਉਹ ਅੰਬ ਇਸ ਦੀ ਵੇਟ ਕਰਦੇ ਰਹਿੰਦੇ ਨੇ ਕਿ Ram kela Aam ਜਦੋਂ ਆਵੇ ਉਹਦਾ ਅਚਾਰ ਤਿਆਰ ਕੀਤਾ ਜਾਵੇ। ਇਹਦਾ ਅਚਾਰ ਤੁਸੀਂ ਗਿੜਕ ਵਾਲਾ ਵੀ ਤਿਆਰ ਕਰ ਸਕਦੇ ਹੋ, ਬਿਨਾਂ ਗਿੜਕ ਤੋਂ ਵੀ, ਜਿਵੇਂ ਦਾ ਤੁਹਾਨੂੰ ਪਸੰਦ ਆ ਤੁਸੀਂ ਖਾ ਸਕਦੇ ਹੋ। ਪਰ ਇਹਦੇ ਵਿੱਚ ਦੀ ਜਿਹੜੀ ਗਿੜਕ ਆ ਤੁਸੀਂ ਦੇਖ ਸਕਦੇ ਹੋ, ਇਹ ਵਾਲੀ, ਇਹ ਜਿਹੜੀ ਇਹਦੇ ਵਿੱਚੋਂ ਗਿੜਕ ਦੇ ਵਿੱਚੋਂ ਜਿਹੜੀ ਗਿੜਕ ਨਿਕਲਦੀ ਆ, ਉਹ ਵੀ ਇਹਦੀ ਫਾਇਦੇਮੰਦ ਬਹੁਤ ਹੁੰਦੀ ਆ। ਪੁਰਾਣੇ ਬਜ਼ੁਰਗਾਂ ਤੋਂ ਤੁਸੀਂ ਸੁਣਿਆ ਹੋਊਗਾ ਕਿ ਢਿੱਡ 'ਚ ਪੀੜ ਹੁੰਦੀ ਆ, ਚਾਹੇ ਫਾਰਾ ਹੋਇਆ ਵਾ, ਤੇ ਉਹ ਕਹਿਣਗੇ ਅੰਬ ਦੇ ਵਿੱਚੋਂ ਗਿੜਕ ਕੱਢ ਕੇ ਖਾ ਲਓ। ਉਹ ਇਸ ਗਿੜਕ ਦੀ ਗੱਲ ਕਰਦੇ ਹੁੰਦੇ ਸੀ। ਪਹਿਲਾਂ ਇਹ ਗਿੜਕਾਂ ਵਿੱਚੇ ਰਹਿਣ ਦਿੱਤੀਆਂ ਜਾਂਦੀਆਂ ਸੀ। ਅੱਜ ਕੱਲ ਜਿਵੇਂ ਲੋਕ ਨਹੀਂ ਪਸੰਦ ਕਰਦੇ ਹੈਗੇ ਕਿ ਸਾਨੂੰ ਬਿਲਕੁਲ ਸਾਫ਼ ਸੁਥਰਾ ਅਚਾਰ ਚਾਹੀਦਾ, ਸੋ ਇਹ ਗਿੜਕ ਕੱਢ ਦਿੱਤੀ ਜਾਂਦੀ ਆ। ਤੇ ਉਦੋਂ ਅਚਾਰ ਦੇ ਵਿੱਚ ਹੀ ਮਸਾਲਿਆਂ 'ਚ ਭਿੱਜ ਕੇ ਗਿੜਕ ਦਾ ਟੇਸਟ ਵੀ ਬਹੁਤ ਹੁੰਦਾ ਸੀਗਾ ਤੇ ਗੁਣਕਾਰੀ ਵੀ ਬਹੁਤ ਜ਼ਿਆਦਾ ਹੋ ਜਾਂਦੀ ਸੀਗੀ। ਇਹਦੇ ਖਾਣ ਦੇ ਨਾਲ ਪੇਟ ਦੀ ਜਿਹੜੀ ਦਰਦ ਬਿਲਕੁਲ ਠੀਕ ਹੋ ਜਾਂਦੀ ਸੀਗੀ। ਤੇ ਜੇ ਕੋਈ ਅਚਾਰ 'ਚ ਨਹੀਂ ਪਾਉਂਦਾ ਸੀ ਤੇ ਇਹਨੂੰ ਜਿਵੇਂ ਦੇਖੋ ਅਸੀਂ ਏਦਾਂ ਕੱਢ ਕੇ ਸਾਰਾ ਰੱਖਿਆ ਨਾ, ਇਹਨੂੰ ਚੰਗੀ ਤਰ੍ਹਾਂ ਆਪਾਂ ਸੁਕਾ ਲੈਣਾ, ਸੁਕਾ ਕੇ ਇਹਦਾ ਆਪਾਂ ਪਾਊਡਰ ਤਿਆਰ ਕਰ ਲੈਣਾ। ਪਾਊਡਰ ਵੀ ਮੈਡੀਸਨ ਦੀ ਤਰ੍ਹਾਂ ਤੁਸੀਂ ਖਾ ਸਕਦੇ ਹੋ। ਇਹਦੇ ਵਿੱਚ ਜਿਹੜੇ ਜਾਮਨੂ ਹੁੰਦੇ ਆ ਉਹਦੀਆਂ ਗਿੜਕਾਂ ਵੀ ਮਿਕਸ ਕਰਕੇ ਤੇ ਪੇਟ ਦਰਦ ਦੀ ਚਾਹੇ ਲੂਜ ਮੋਸ਼ਨ ਦੀ ਜਿਹੜੀ ਆ ਦਵਾਈ ਆ, ਜਿਵੇਂ ਕਹਿ ਦਿੰਦੇ ਟੱਟੀਆਂ ਆਉਂਦੀਆਂ ਨੇ, ਭੱਜੇ ਜਾਂਦੇ ਆਪਾਂ ਡਾਕਟਰਾਂ ਵੱਲ। ਉਦੋਂ ਕਿਹੜਾ ਆਮ ਡਾਕਟਰ ਹੁੰਦੇ ਸੀ, ਘਰੇ ਜਿਹੜੀਆਂ ਮਾਈਆਂ ਜਿਹੜੀਆਂ ਆਪਣੀਆਂ ਨਾਨੀਆਂ ਦਾਦੀਆਂ ਹੁੰਦੀਆਂ ਸੀ ਉਹੀ ਵੈਦ ਹੁੰਦੀਆਂ ਸੀ। ਉਹਨਾਂ ਨੂੰ ਪਤਾ ਹੁੰਦਾ ਸੀਗਾ ਕਿਹੜਾ ਮਸਾਲਾ ਖਾਣ ਦੇ ਨਾਲ ਕਿਹੜੀ ਪ੍ਰੋਬਲਮ ਠੀਕ ਹੋ ਸਕਦੀ ਹੈ। ਕਿਉਂਕਿ ਅੱਜ ਕੱਲ ਵੀ ਦੇਖੋ ਆਯੁਰਵੈਦਿਕ ਵਾਲੇ ਡਾਕਟਰ ਇਹੀ ਕਹਿੰਦੇ ਨੇ ਕਿ ਆਪਣੇ ਜਿਹੜੀ ਆ ਜਿੰਨੀਆਂ ਬਾਡੀ ਨੂੰ ਬਿਮਾਰੀਆਂ ਆਪਣੇ ਲੱਗੀਆਂ, ਇਹਨਾਂ ਠੀਕ ਕਰਨ ਵਾਲੇ ਸਾਰੇ ਮਸਾਲੇ ਆਪਣੀ ਰਸੋਈ ਦੇ ਵਿੱਚ ਆ, ਕਿਉਂਕਿ ਇੱਕ ਭਾਰਤ ਆਪਣਾ ਇੱਕ ਮਸਾਲਿਆਂ ਦੇ ਨਾਂ ਤੋਂ ਜਾਣਿਆ ਜਾਂਦਾ ਵਾ। ਜਿੰਨੇ ਮਸਾਲੇ ਆਪਣੀ ਰਸੋਈ ਦੇ ਵਿੱਚ ਆ, ਫਾਇਦੇਮੰਦ ਹੀ ਆ, ਚਾਹੇ ਉਹ ਅਜਵੈਣ ਹੋਵੇ, ਚਾਹੇ ਸੌਂਫ ਹੋਵੇ, ਚਾਹੇ ਰਤਨਜੋਤ ਹੋਵੇ, ਸੁੰਢ ਹੋਵੇ, ਕੋਈ ਵੀ ਮਸਾਲਾ ਤੁਸੀਂ ਲੈ ਲਓ, ਉਹਦੇ ਬੇਸ਼ੁਮਾਰ ਜਿਹੜੇ ਗੁਣ ਹੁੰਦੇ ਆ, ਫਾਇਦੇ ਮਿਲਦੇ ਆਪਣੀ ਬਾਡੀ ਨੂੰ। ਤੇ ਅਚਾਰ ਦੇ ਵਿੱਚ ਇੱਕ ਵੇਖਿਆ ਜਾਂਦਾ ਵਾ ਕਿ ਬਹੁਤ ਸਾਰੇ ਮਸਾਲੇ ਇਹੋ ਜਿਹੇ ਪਾਏ ਜਾਂਦੇ ਆ ਕਿ ਜਿਹੜੇ ਆਪਣੇ ਸਰੀਰ ਵਾਸਤੇ ਫਾਇਦੇਮੰਦ ਆ, ਜਿਵੇਂ ਕਲੌਂਜੀ ਹੋ ਗਈ, ਮੇਥੇ ਹੋ ਗਏ, ਸ਼ੂਗਰ ਵਾਸਤੇ ਬਹੁਤ ਵਧੀਆ ਹੁੰਦੀ ਆ, ਰਾਈ ਹੋ ਗਈ, ਸੌਂਫ ਹੋ ਗਈ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾਈ ਜਾਂਦੀ। ਤੇ ਜਿਵੇਂ ਕਾਲੀ ਮਿਰਚ ਜਿਹੜੀ ਉਹ ਵਾਈ ਚੱਕਦੀ ਆਪਣੇ ਸਰੀਰ ਦੇ ਵਿੱਚ, ਇਹਦੇ ਸਾਰੇ ਮਸਾਲੇ ਜਿਹੜੇ ਇਹਦੇ ਵਿੱਚ, ਕਈ ਲੋਕ ਜਿਹੜੇ ਮਸਾਲੇ ਉਹ ਕੱਢ ਦਿੰਦੇ ਨੇ ਵਿੱਚੋਂ ਵੀ ਨਹੀਂ ਮਸਾਲੇ ਨਹੀਂ ਅਸੀਂ ਖਾਣਾ, ਤੁਸੀਂ ਦੇਖਿਆ ਪਲੇਟ ਦੇ ਵਿੱਚ ਮਸਾਲੇ ਵੱਖਰੇ ਕਰ ਦਿੰਦੇ ਨੇ, ਪਰ ਉਹ ਬਹੁਤ ਫਾਇਦੇਮੰਦ ਹੁੰਦੇ ਆ, ਕਿਉਂਕਿ ਜਿਹੜੇ ਮਸਾਲਿਆਂ 'ਚ ਜਿੰਨੇ ਗੁਣ ਹੁੰਦੇ ਆ ਨਾ, ਜਦੋਂ ਤੇਲ ਦੇ ਵਿੱਚ ਡਿੱਪ ਰਹਿੰਦੇ ਨੇ ਨਾ, ਤੇ ਉਹਨਾਂ ਦੇ ਸੌ ਗੁਣਾ ਗੁਣ ਜਿਹੜੇ ਹੋਰ ਵੱਧ ਜਾਂਦੇ ਨੇ। ਕਈ ਲੋਕ ਉਹਦੇ ਨਾਲ ਪਰੌਂਠੀ ਵੀ ਖਾਂਦੇ ਆ, ਜਿਹੜੇ ਨਹੀਂ ਖਾਂਦੇ ਤੁਸੀਂ ਇੱਕ ਵਾਰੀ ਖਾ ਕੇ ਦੇਖਿਓ ਕਿੰਨੀ ਜ਼ਿਆਦਾ ਟੇਸਟੀ ਲੱਗਦੀ ਆ। ਇਹਨਾਂ ਮਸਾਲਿਆਂ ਦੇ ਜਿਹੜੇ ਬਹੁਤ ਫਾਇਦੇ ਹੁੰਦੇ ਆ। ਤੇ ਇੱਕ ਉਦੋਂ ਹੁਣ ਤਾਂ ਆਪਾਂ ਇੱਕ ਸਵਾਦ ਵਾਸਤੇ ਅਚਾਰ ਤਿਆਰ ਕਰਦੇ ਹਾਂ, ਉਦੋਂ ਇੱਕ ਦਵਾਈ ਦੇ ਰੂਪ ਤੇ ਅਚਾਰ ਜਿਹੜਾ ਤਿਆਰ ਕੀਤਾ ਜਾਂਦਾ ਸੀ। ਦੂਜੀ ਗੱਲ ਸੀਗਾ ਕਿ ਟਾਈਮ ਬਟਾਈਮ ਜਿਹੜੀ ਆਪਾਂ ਰੋਟੀ ਖਾਂਦੇ ਉਹਦੇ ਵਾਸਤੇ ਅਚਾਰ ਜਿਹੜਾ ਸਭ ਤੋਂ ਵਧੀਆ ਮੰਨਿਆ ਜਾਂਦਾ ਹੁੰਦਾ ਸੀਗਾ। ਵੀ ਹੁਣ ਤਾਂ ਜਿਹੜੀ ਹੈ ਚੌਵੀ ਘੰਟੇ ਰਸੋਈ ਆਪਣੀ ਚੱਲਦੀ ਰਹਿੰਦੀ ਆ ਵੀ ਸਬਜ਼ੀਆਂ ਰੋਟੀਆਂ ਬਣਾਈ ਜਾਓ। ਉਦੋਂ ਇੱਕ ਟਾਈਮ ਜਿਹੜੀਆਂ ਮਾਈਆਂ ਬੀਬੀਆਂ ਰੋਟੀਆਂ ਬਣਾ ਦਿੰਦੀਆਂ ਸੀ, ਇੱਕ ਟਾਈਮ ਸਬਜ਼ੀ ਬਣਦੀ ਸੀਗੀ। ਉਸ ਤੋਂ ਬਾਅਦ ਜਦੋਂ ਵੀ ਤੁਸੀਂ ਰੋਟੀ ਖਾਣੀ ਆ, ਅਚਾਰ ਨਾਲ ਖਾਧੀ ਹੋਊਗੀ। ਕਈ ਭੈਣਾਂ ਨੂੰ ਬਚਪਨ ਚੇਤੇ ਆਇਆ ਹੋਊਗਾ, ਅਸੀਂ ਵੀ ਖਾਂਦੇ ਰਹੇ ਹਾਂ ਵੀ ਜਿਹਨੂੰ ਲੌਢਾ ਵੇਲਾ ਬੋਲਿਆ ਜਾਂਦਾ, ਸ਼ਾਮਾਂ ਤੋਂ ਪਹਿਲਾਂ ਜਿਹੜਾ ਟਾਈਮ ਆਉਂਦਾ ਚਾਰ ਕੁ ਵਜੇ ਦਾ, ਉਦੋਂ ਚਾਹ ਦੇ ਨਾਲ ਇਹ ਅਚਾਰ ਤੇ ਜਿਹੜੀ ਪਰੌਂਠੀ ਖਾਧੀ ਜਾਂਦੀ ਸੀ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੁੰਦੀ ਸੀ ਰੋਟੀ ਤੇ ਬਹੁਤ ਵਧੀਆ ਸੀ ਸਮਾਂ ਉਦੋਂ ਦਾ। ਸੋ ਜਿਨ੍ਹਾਂ ਨੇ ਅਚਾਰ ਤਿਆਰ ਕਰਨਾ ਆਪਾਂ ਉਹਨਾਂ ਨੂੰ ਕਹਿ ਰਹੇ। ਸੋ ਇਸ ਅੰਬ ਦੇ ਅਚਾਰ ਦੇ ਜਿਹੜੇ ਫਾਇਦੇ ਹੀ ਫਾਇਦੇ ਆ, ਨੁਕਸਾਨ ਨਹੀਂ ਆ। ਕਈ ਲੋਕ ਕਹਿ ਦੇਣਗੇ ਵੀ ਤੇਲ ਜ਼ਿਆਦਾ ਜੀ ਸਾਡੇ ਬਾਡੀ ਨੂੰ ਜਿਹੜਾ ਨੁਕਸਾਨ ਕਰੂਗਾ, ਸਾਡੀ ਸ਼ੂਗਰ ਵਧੂਗੀ। ਤੁਸੀਂ ਇਹਨੂੰ ਘੱਟ ਤੇਲ ਪਾ ਕੇ ਵੀ ਤਿਆਰ ਕਰ ਸਕਦੇ ਹੋ, ਬਿਨਾਂ ਤੇਲ ਤੋਂ ਵੀ ਤੁਸੀਂ ਤਿਆਰ ਕਰ ਸਕਦੇ ਹੋ, ਚਾਹੇ ਜਿਵੇਂ ਖੰਡ ਪਾ ਕੇ ਆਪਾਂ ਅਚਾਰ ਤਿਆਰ ਕਰਦੇ ਹੋ, ਉਦਾਂ ਵੀ ਤੁਸੀਂ ਇਹਦਾ ਅਚਾਰ ਤਿਆਰ ਕਰ ਸਕਦੇ ਹੋ। ਜਿਸ ਵੀ ਕਿਸਮ ਦਾ ਤੁਸੀਂ ਅਚਾਰ ਖਾਣਾ, ਤੁਸੀਂ ਉਹਨੂੰ ਬਣਾ ਕੇ ਖਾ ਸਕਦੇ ਹੋ। ਇਹ ਸਾਰੀਆਂ ਉਹਨਾਂ ਭੈਣਾਂ ਨੂੰ ਜਾਣਕਾਰੀ ਦਿੱਤੀ ਆਪਾਂ ਜਿਨ੍ਹਾਂ ਨੇ ਘਰੇ ਅਚਾਰ ਤਿਆਰ ਕਰਨਾ। ਤੇ ਜਿਹੜੇ ਭੈਣ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਆ ਕਿ ਤੁਸੀਂ ਕਿਹੜੇ ਅੰਬ ਦਾ ਅਚਾਰ ਤਿਆਰ ਕਰਦੇ ਹੋ, ਅਸੀਂ ਮੰਗਵਾਉਣਾ, ਕਿਉਂਕਿ ਕਈਆਂ ਨੂੰ ਬਹੁਤ ਜ਼ਿਆਦਾ ਨੌਲੇਜ ਹੈ ਇਸ ਅੰਬ ਬਾਰੇ। ਸੋ ਉਹਨਾਂ ਵਾਸਤੇ ਵੀ ਇਹ ਵੀਡੀਓ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਰਾਮ ਕੇਲੇ ਅੰਬ ਦਾ ਅਚਾਰ ਜਿਹੜਾ ਤਿਆਰ ਕਰ ਰਹੇ ਹਾਂ, ਇਹ ਪੂਰਾ ਸਾਲ ਭਰ ਸਾਡੇ ਕੋਲ ਮਿਲ ਸਕਦਾ। ਤੁਸੀਂ ਕਿਸੇ ਨੇ ਵੀ ਮੰਗਾਉਣਾ ਹੋਵੇ, ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ ਕਿ ਵੀਡੀਓ ਵਿੱਚ ਨੰਬਰ ਦਿੱਤਾ ਹੋਇਆ ਆਪਾਂ ਆਪਣਾ ਫੋਨ ਨੰਬਰ, ਉਹ ਤੇ ਤੁਸੀਂ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਪੰਜ ਕਿਲੋ ਲੈਣਾ, ਦਸ ਕਿਲੋ ਲੈਣਾ, ਜਿੰਨਾ ਵੀ ਲੈਣਾ, ਉਸ ਹਿਸਾਬ ਨਾਲ ਤੁਸੀਂ ਸਾਨੂੰ ਉਹ ਆਪਣਾ ਆਰਡਰ ਦੇ ਸਕਦੇ ਹੋ। ਬਾਕੀ ਕਈ ਭੈਣ ਭਰਾਵਾਂ ਦੀ ਆਪਾਂ ਨੂੰ ਇਹ ਫਰਮਾਇਸ਼ ਇਸ ਅੰਬ ਦੇ ਅਚਾਰ ਦੀ ਤਿਆਰ ਕਰਨ ਦੀ ਆਈ ਸੀਗੀ, ਉਹ ਆਪਾਂ ਅੱਜ ਅੰਬ ਦਾ ਅਚਾਰ ਤਿਆਰ ਕਰਨ ਲੱਗੇ ਆ। ਕਈ ਭੈਣਾਂ ਦੀ ਇਹ ਫਰਮਾਇਸ਼ ਆਈ ਆ ਕਿ ਕਲੌਂਜੀ ਤੇ ਮੇਥੇ ਜ਼ਿਆਦੇ ਪਾਏ ਜਾਣ। ਸੋ ਜਿੱਦਾਂ ਜਿੱਦਾਂ ਦਾ ਤੁਹਾਡਾ ਆਰਡਰ ਹੋਵੇ, ਉਹਦਾ ਉਹਦਾ ਦਾ ਆਪਾਂ ਅਚਾਰ ਜਿਹੜਾ ਤਿਆਰ ਕਰਾਂਗੇ। ਹਾਂ, ਇਹ ਹੈਗਾ ਪੰਜ ਚਾਹੇ ਦਸ ਕਿਲੋ। ਜੇ ਤੁਸੀਂ ਕਹੋ ਕਿ ਸਾਨੂੰ ਅੱਧਾ ਕਿਲੋ, ਕਿਲੋ ਸਾਨੂੰ ਅਚਾਰ ਜੀ ਵੱਖਰਾ ਵੱਖਰਾ ਬਣਾ ਕੇ ਦਿਓ, ਸੋ ਉਹ ਨਹੀਂ ਹੋ ਸਕਦਾ। ਜੇਕਰ ਤੁਸੀਂ ਆਪਣਾ ਸਪੈਸ਼ਲ ਆਰਡਰ ਤੇ ਅਚਾਰ ਤਿਆਰ ਕਰਨਾ ਤੇ ਉਹ ਘੱਟ ਤੋਂ ਘੱਟ ਪੰਜ ਕਿਲੋ ਚਾਹੇ ਦਸ ਕਿਲੋ ਅਚਾਰ ਹੋਣਾ ਚਾਹੀਦਾ। ਸੋ ਮੈਨੂੰ ਲੱਗਦਾ ਕਿ ਆਪਾਂ ਸਾਰੀ ਇਸ ਅੰਬ ਬਾਰੇ ਨੌਲੇਜ ਦੇ ਚੁੱਕੇ ਹਾਂ। ਜਿਨ੍ਹਾਂ ਭੈਣਾਂ ਨੇ ਘਰੇ ਅਚਾਰ ਬਣਾਉਣਾ, ਤੁਸੀਂ ਹੁਣ ਜਾ ਕੇ ਇਸ ਮੌਸਮ ਦੇ ਵਿੱਚ ਜਿਹੜਾ ਇਹ ਅੰਬ ਆਉਂਦਾ, ਤੁਸੀਂ ਹੁਣ ਜਾ ਕੇ ਦੁਕਾਨਾਂ ਤੋਂ ਇਹ ਜਿਹੜਾ ਅੰਬ ਲਿਆ ਸਕਦੇ ਹੋ ਤੇ ਉਹਦਾ ਅਚਾਰ ਤਿਆਰ ਕਰ ਸਕਦੇ ਹੋ। ਮੇਨ ਇਹਦੀ ਗੱਲ ਆ ਕਿ ਜਿਹੜੀ ਆਪਾਂ ਅੰਬ ਲਿਆਉਂਦੇ, ਦੂਸਰੇ ਅੰਬ ਲੈ ਕੇ ਆਉਂਦੇ ਆ ਤੇ ਰਾਤ ਉਹਨਾਂ ਨੂੰ ਪਾਣੀ 'ਚ ਨਾ ਰੱਖੋ ਤੇ ਦਿਨ ਤੱਕ ਉਹ ਪੱਕ ਜਾਂਦੇ ਆ। ਇਹ ਦੋ ਦਿਨ ਤੱਕ ਅੰਬ ਜਿਹੜਾ ਬਿਲਕੁਲ ਫਰੈਸ਼ ਰਹਿੰਦਾ ਵਾ, ਕੋਈ ਪ੍ਰੋਬਲਮ ਨਹੀਂ ਇਹਨੂੰ ਹੁੰਦੀ। ਫਿਰ ਇਹਨੂੰ ਪਾਣੀ 'ਚ ਤੁਸੀਂ ਡਿਪ ਕਰ ਸਕਦੇ ਹੋ ਤੇ ਇਹ ਬਾਅਦ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਹੁਣ ਚਲੋ ਫੜਿਆ ਤੇ ਮੈਂ ਮੈਨੂੰ ਪਤਾ ਵੀ ਬਹੁਤ ਜ਼ਿਆਦਾ ਸਖਤ ਹੁੰਦਾ ਅੰਬ, ਕੱਟਣ ਦੇ ਵਿੱਚ ਵੀ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ। ਤੇ ਅਸੀਂ ਇਹ ਤੀਹ ਕਿਲੋ ਜਿਹੜਾ ਅੰਬ ਆ ਉਹ ਕੱਟ ਚੁੱਕੇ ਆ ਪਹਿਲਾਂ, ਤੇ ਇਹ ਕੁਛ ਮੈਂ ਅੰਬ ਰੱਖੇ ਸੀ, ਇੱਕ ਤਾਂ ਪਛਾਣ ਕਰਾਉਣ ਤੋਂ ਤੇ ਦੂਜੀ ਗੱਲ ਆ ਕਿ ਇਹਦਾ ਅਸੀਂ ਜਿਹੜਾ ਬਿਨਾਂ ਗਿੜਕ ਤੋਂ ਅਚਾਰ ਤਿਆਰ ਕਰਨਾ, ਜਿਵੇਂ ਭੈਣ ਭਰਾਵਾਂ ਦੇ ਆਪਾਂ ਨੂੰ ਆਰਡਰ ਆਉਂਦੇ। ਤੇ ਹੁਣ ਲੱਗਿਆ ਜੀ ਆਪਾਂ ਅਚਾਰ ਤਿਆਰ ਕਰਨ। ਇਹ ਜਿਹੜਾ ਅਚਾਰ ਆ ਆਪਾਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰਕੇ ਉਹਨਾਂ ਨੂੰ ਸੁਕਾ ਕੇ ਫਿਰ ਕੱਟ ਕੇ ਤੇ ਹੁਣ ਇਹਨੂੰ ਫਿਰ ਸੁੱਕਣੇ ਪਾਇਆ ਸੀ, ਇੱਕ ਦਿਨ ਦੀ ਧੁੱਪ ਲਵਾ ਕੇ ਫਿਰ ਆਪਾਂ ਅਚਾਰ ਤਿਆਰ ਕਰਦੇ ਹਾਂ, ਕਿਉਂਕਿ ਆਪਣਾ ਅਚਾਰ ਜਿਹੜਾ ਬਾਹਰ ਜਾਣਾ ਹੁੰਦਾ ਵਾ ਤੇ ਉਹਦੇ ਵਿੱਚ ਪਾਣੀ ਤੇ ਤੇਲ ਜਿਹੜਾ ਘੱਟ ਹੋਣਾ ਚਾਹੀਦਾ। ਤੇ ਜਦੋਂ ਆਪਾਂ ਸੁਕਾਉਂਦੇ ਨਹੀਂ ਨਾ ਅਚਾਰ ਨੂੰ, ਜਿਹੜਾ ਇਹ ਅਚਾਰ ਆ ਪਾਣੀ ਬਹੁਤ ਛੱਡਦਾ। ਸੋ ਵੀਹ ਕਿਲੋ ਅੰਬ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਿਆ ਸੀਗਾ ਪਹਿਲਾਂ, ਤੇ ਵੀਹ ਕਿਲੋ ਅਚਾਰ ਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਉਣੇ ਆ ਉਹਦੀ ਮਿਣਤੀ ਆਪਾਂ ਤੁਹਾਨੂੰ ਦੱਸ ਦਿੰਦੇ ਆ। ਵੈਸੇ ਆਪਾਂ ਹਰ ਵੀਡੀਓ 'ਚ ਦੱਸੀ ਹੋਈ ਆ ਕਿ ਇਹ ਅਸੀਂ ਤਿੰਨ ਤਿੰਨ ਸੌ ਗ੍ਰਾਮ ਜਿਹੜੀ ਆ ਹਰ ਇੱਕ ਚੀਜ਼ ਪਾ ਰਹੇ ਆ। ਤੁਸੀਂ ਦੋ ਸੌ ਗ੍ਰਾਮ ਵੀ ਇਹਦੇ ਵਿੱਚ ਪਾ ਸਕਦੇ ਹੋ, ਕਿਉਂਕਿ ਕਈ ਲੋਕ ਮਸਾਲੇ ਜਿਹੜੇ ਘੱਟ ਖਾਂਦੇ ਆ ਤੇ ਜ਼ਿਆਦਾ ਆਪਾਂ ਨੂੰ ਜਿਹੜੀ ਫਰਮਾਇਸ਼ ਆਉਂਦੀ ਆ ਮਸਾਲੇ ਵੱਧ ਦੀ ਆਉਂਦੀ ਆ। ਸੋ ਇਹ ਆਪਣੇ ਤਿੰਨ ਤਿੰਨ ਸੌ ਗ੍ਰਾਮ ਜਿਹੜੇ ਆ ਸਾਰੇ ਮਸਾਲੇ, ਵੈਸੇ ਸਾਰੇ ਆਪਾਂ ਵੀਡੀਓ 'ਚ ਪਹਿਲਾਂ ਵੀ ਦੱਸੇ, ਪਰ ਫਿਰ ਵੀ ਆਪਾਂ ਮਸਾਲੇ ਤੁਹਾਨੂੰ ਦੱਸ ਦਿੰਨੇ। ਇਹ ਮੇਥੇ ਪਾ ਰਹੇ ਆਪਾਂ ਇਹਦੇ ਵਿੱਚ ਤੇ ਸੌਂਫ ਆ, ਇਹਨੂੰ ਵੀ ਆਪਾਂ ਦਰੜਫੜ ਕੀਤਾ ਤੇ ਮੇਥਿਆਂ ਨੂੰ ਵੀ ਦਰੜਫੜ ਕੀਤਾ। ਇਹ ਆਈ ਹੈ ਜੀ ਕਾਲੀ ਮਿਰਚ, ਇਹਨੂੰ ਵੀ ਆਪਾਂ ਜਿਹੜਾ ਥੋੜਾ ਜਿਹਾ ਦਰੜਫੜ ਕਰ ਲਿਆ ਸੀਗਾ। ਤੇ ਇਹਦੇ ਵਿੱਚ ਆਪਾਂ ਸੌ ਗ੍ਰਾਮ ਪਾ ਰਹੇ ਹਾਂ ਜੀ ਇਹ ਜਿਹੜੀ ਹੈ ਰਾਈ। ਤੁਸੀਂ ਪੀਲੀ ਰਾਈ ਵੀ ਪਾ ਸਕਦੇ ਹੋ, ਲਾਲ ਵੀ, ਤੇ ਸਕਿਪ ਕਰਨੀ ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਜ਼ਿਆਦਾਤਰ ਲੋਕ ਇਹਨੂੰ ਅਚਾਰ ਦੇ ਵਿੱਚ ਨਹੀਂ ਪਾਉਂਦੇ। ਤੇ ਇਹਦੇ ਵਿੱਚ ਇਹ ਤਿੰਨ ਸੌ ਗ੍ਰਾਮ ਹੀ ਆਪਾਂ ਪਾ ਰਹੇ ਹਾਂ ਦੇਗੀ ਲਾਲ ਮਿਰਚ, ਤਿੰਨ ਸੌ ਗ੍ਰਾਮ ਹੀ ਕਲੌਂਜੀ ਤੇ ਤਿੰਨ ਸੌ ਗ੍ਰਾਮ ਇਹਦੇ ਵਿੱਚ ਆਪਾਂ ਲਾਲ ਮਿਰਚ ਪਾ ਰਹੇ ਹਾਂ, ਤਿੰਨ ਸੌ ਗ੍ਰਾਮ ਹਲਦੀ। ਬਾਕੀ ਦੇਗੀ ਮਿਰਚ ਜਿਹੜੀ ਆ ਉਹ ਵੀ ਅਸੀਂ ਘਰੇ ਤਿਆਰ ਕਰਦੇ ਹਾਂ, ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਉਹ ਵੀ ਆਪਾਂ ਛੇਤੀ ਵੀਡੀਓ ਲੈ ਕੇ ਆਵਾਂਗੇ। ਪਹਿਲਾਂ ਵੀ ਮੈਨੂੰ ਲੱਗਦਾ ਮੈਂ ਬੋਲਿਆ ਸੀ ਪਰ ਥੋੜਾ ਟਾਈਮ ਨਹੀਂ ਲੱਗਦਾ, ਤੇ ਹੁਣ ਆਪਾਂ ਇਹਦੀ ਛੇਤੀ ਵੀਡੀਓ ਬਣਾਵਾਂਗੇ, ਕਿਉਂਕਿ ਬਹੁਤ ਭੈਣਾਂ ਪੁੱਛਦੀਆਂ ਕਿ ਮੈਡਮ ਦੇਗੀ ਮਿਰਚ ਕਿੱਦਾਂ ਘਰੇ ਤਿਆਰ ਕੀਤੀ ਜਾਂਦੀ ਹੈ। ਇੱਕ ਤਾਂ ਬਾਹਰੋਂ ਮਹਿੰਗੀ ਬਹੁਤ ਆਉਂਦੀ ਹੈ, ਦੂਜੀ ਜਿਵੇਂ ਤੁਹਾਨੂੰ ਪਤਾ ਐਮ ਡੀ ਐਚ ਮਸਾਲਿਆਂ ਦੇ ਰੌਲੇ ਪਏ ਤੇ ਉਦੋਂ ਤੋਂ ਲੋਕ ਡਰਦੇ ਨੇ ਕਿ ਪਤਾ ਨਹੀਂ ਪਿਓਰ ਚੀਜ਼ ਕਿਹੜੀ ਹੈ, ਚਾਹੇ ਵਧੀਆ ਸਾਨੂੰ ਮਸਾਲੇ ਚਾਹੀਦੇ ਆ। ਸੋ ਆਪਾਂ ਮਿਰਚ ਘਰੇ ਤਿਆਰ ਕਰਾਂਗੇ। ਤੇ ਇਹ ਸਾਰੇ ਮਸਾਲੇ ਸੀ ਜਿਹੜੇ ਆਪਾਂ ਅਚਾਰ 'ਚ ਪਾ ਰਹੇ ਆ। ਤੇ ਦੋ ਸੌ ਗ੍ਰਾਮ ਜਿਹੜਾ ਵਾ ਨਮਕ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਕਿਲੋ ਅਚਾਰ ਦੇ ਵਿੱਚ ਪੈਂਦਾ ਵਾ। ਤੇ ਜੇਕਰ ਤੁਸੀਂ ਵੱਧ ਘੱਟ ਖਾਂਦੇ ਹੋ ਤਾਂ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਦੋ ਸੌ ਗ੍ਰਾਮ ਦੇ ਹਿਸਾਬ ਨਾਲ ਜਿਹੜਾ ਚਾਰ ਕਿਲੋ ਨਮਕ ਆਪਾਂ ਇਹਦੇ ਵਿੱਚ ਪਾਵਾਂਗੇ।
ਤੇ ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਦੋ ਕਿਲੋ ਪਹਿਲਾਂ ਤੇਲ। ਜਦੋਂ ਅਚਾਰ ਜਿਹੜਾ ਚੰਗੀ ਤਰ੍ਹਾਂ ਤਿਆਰ ਹੋ ਗਿਆ, ਉਸ ਤੋਂ ਬਾਅਦ ਤੇਲ ਪਾਵਾਂਗੇ। ਕਈ ਭੈਣਾਂ ਜਿਹੜੀਆਂ ਪਹਿਲਾਂ ਹੀ ਤੇਲ ਪੂਰਾ ਪਾ ਦਿੰਦੀਆਂ ਨੇ, ਪਰ ਜਿਹੜੀਆਂ ਸਾਡੀਆਂ ਦਾਦੀਆਂ ਮਾਈਆਂ ਚਾਹੇ ਮੇਰੇ ਦਾਦੀ ਜਿਵੇਂ ਬਣਾਉਂਦੇ ਹੁੰਦੇ ਸੀਗੇ ਵੀ ਜਦੋਂ ਅਚਾਰ ਥੋੜਾ ਅੱਧਾ ਬਣ ਗਿਆ, ਜਿਵੇਂ ਚਾਰ ਪੰਜ ਦਿਨ ਤੱਕ ਅਚਾਰ ਬਣ ਗਿਆ, ਜਿੰਨਾ ਉਹਨੇ ਪਾਣੀ ਛੱਡਣਾ ਵਾ, ਜਿੰਨੇ ਮਸਾਲਿਆਂ ਨੇ ਉਹ ਚ ਰਚਣਾ ਵਾ, ਉਸ ਤੋਂ ਬਾਅਦ ਉਹਦੇ ਵਿੱਚ ਤੇਲ ਪਾਇਆ ਜਾਂਦਾ ਸੀਗਾ। ਸੋ ਉਸੇ ਤਰ੍ਹਾਂ ਆਪਾਂ ਵੀ ਤੇਲ ਪਾਵਾਂਗੇ ਇਹਦੇ ਵਿੱਚ ਬਾਅਦ ਦੇ ਵਿੱਚ। ਹੁਣ ਆਪਾਂ ਸਾਰਾ ਇਹਨੂੰ ਪਹਿਲਾਂ ਰਲਾ ਕੇ ਤੇ ਅਚਾਰ ਤਿਆਰ ਕਰ ਲੈਣਾ। ਤੇ ਸਾਰੇ ਮਸਾਲੇ ਆਪਾਂ ਟੱਬ ਦੇ ਵਿੱਚ ਪਾ ਲੈਣੇ। ਕਈ ਲੋਕ ਸਾਬਤ ਹੀ ਪਾਉਂਦੇ, ਤੁਸੀਂ ਸਾਬਤ ਵੀ ਪਾ ਸਕਦੇ ਹੋ, ਪਰ ਆਪਾਂ ਥੋੜਾ ਜਿਹਾ ਇਹਨੂੰ ਦੜਫੜ ਕਰ ਲਿਆ ਸੀਗਾ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਨਮਕ। ਇਹ ਸਾਰੇ ਮਸਾਲੇ ਆਪਾਂ ਮਿਕਸ ਕਰ ਦਿੰਨੇ ਆ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ। ਕਈ ਲੋਕ ਜਿਹੜਾ ਮਸਾਲਾ ਨਾਲੋਂ ਨਾਲ ਪਾਉਂਦੇ ਨੇ ਡੱਬੇ ਦੇ ਵਿੱਚ, ਨਾਲ ਫਾੜੀਆਂ ਪਾਈ ਜਾਂਦੇ, ਕਈ ਲੋਕ ਇਹਦੇ ਵਿੱਚ ਮਿਕਸ ਕਰਕੇ ਪਾਉਂਦੇ ਨੇ। ਕਿਸੇ ਵੀ ਕਿਸਮ ਦਾ ਤੁਸੀਂ ਅਚਾਰ ਤਿਆਰ ਕਰ ਸਕਦੇ ਹੋ। ਆਪਾਂ ਹਰ ਅਲੱਗ-ਅਲੱਗ ਤਰੀਕੇ ਨਾਲ ਆਪਾਂ ਜਿਹੜਾ ਅਚਾਰ ਤਿਆਰ ਕਰਕੇ ਚੈਨਲ ਤੇ ਵੀਡੀਓ ਪਾਈ ਆ ਵੀ ਜੇ ਫਾੜੀਆਂ ਪਹਿਲਾਂ ਪਾਉਣੀਆਂ, ਚਾਹੇ ਮਸਾਲਾ ਪਾਉਣਾ, ਚਾਹੇ ਮਿਕਸ ਕਰਕੇ, ਤੇ ਵੱਖਰਾ ਵੱਖਰਾ ਤਰੀਕਾ ਆਪਾਂ ਦੱਸਿਆ ਹੈ ਤੁਹਾਨੂੰ ਹਰ ਵੀਡੀਓ ਦੇ ਵਿੱਚ ਅਚਾਰ ਤਿਆਰ ਕਰਨ ਦਾ। ਤੇ ਹੁਣ ਆਪਾਂ ਇਹਦੇ ਵਿੱਚ ਕਰ ਦਿੰਨੇ ਆ ਤੇਲ ਮਿਕਸ। ਤੇ ਮਸਾਲਾ ਤੇ ਤੇਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਅਚਾਰ ਬਣਾਉਣ ਲੱਗਿਆਂ ਖਾਸ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਕਿ ਜਿਹੜੇ ਭਾਂਡੇ 'ਚ ਤੁਸੀਂ ਅਚਾਰ ਪਾਉਣਾ ਬਿਲਕੁਲ ਸਾਫ਼ ਸੁਥਰਾ ਤੇ ਸੁੱਕਾ ਹੋਣਾ ਚਾਹੀਦਾ, ਹੱਥ ਤੁਹਾਡੇ ਬਿਲਕੁਲ ਸਾਫ਼ ਹੋਣੇ ਚਾਹੀਦੇ ਆ, ਸਿਰ ਤੁਹਾਡਾ ਕਵਰ ਕੀਤਾ ਹੋਣਾ ਚਾਹੀਦਾ। ਬਾਕੀ ਤੁਸੀਂ ਜਿਵੇਂ ਥੋੜਾ ਅਚਾਰ ਤਿਆਰ ਕਰ ਰਹੇ ਹੋ, ਚੀਨੀ ਦਾ ਮਰਤਬਾਨ ਚਾਹੇ ਕੱਚ ਦੇ ਡੱਬੇ ਦੇ ਵਿੱਚ ਪਾ ਸਕਦੇ ਹੋ। ਹੁਣ ਜਿਵੇਂ ਮੇਰੇ ਕੋਲ ਕੁਆਂਟੀਟੀ ਜਿਹੜੀ ਜ਼ਿਆਦਾ ਖੁੱਲੀ ਹੈ ਅਚਾਰ ਦੀ, ਸੋ ਆਪਣੇ ਕੋਲ ਜਿਹੜੇ ਫੂਡ ਗ੍ਰੇਡ ਜਿਹੜੇ ਪਲਾਸਟਿਕ ਦੇ ਆ ਉਹ ਆਪਾਂ ਟੱਬ ਲੈ ਕੇ ਆਏ ਆ ਤੇ ਇਹਦੇ ਵਿੱਚ ਆਪਾਂ ਅਚਾਰ ਤਿਆਰ ਕਰਕੇ ਪਾਵਾਂਗੇ। ਜੋ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਰੱਬ ਦਾ ਨਾਮ ਲੈ ਕੇ, ਚਾਹੇ ਤੁਸੀਂ ਵਾਹਿਗੁਰੂ ਕਹਿ ਕੇ, ਚਾਹੇ ਜੈ ਮਾਤਾ ਕਹਿ ਕੇ, ਜੋ ਅੱਲਾ ਨੂੰ ਮੰਨਦੇ ਹੋ ਤੁਸੀਂ ਉਹ ਨਾਮ ਲੈ ਕੇ ਆਪਣਾ ਅਚਾਰ ਬਣਾਉਣਾ ਸ਼ੁਰੂ ਕਰ ਦੇਣਾ। ਇਹ ਮੈਂ ਕਿੱਥੋਂ ਚੀਜ਼ ਸਿੱਖੀ ਹੈ, ਇੱਕ ਨਾ ਮੁਸਲਮਾਨ ਨੂੰ ਮੈਂ ਅਚਾਰ ਬਣਾਉਂਦੇ ਵੇਖਿਆ ਸੀ, ਉਹਨਾਂ ਨੇ ਅਚਾਰ ਬਣਾਇਆ, ਨਾਲ ਹੀ ਮਸਾਲਾ ਪਾ ਰਹੇ ਸੀ ਤੇ ਨਾਲ ਹੀ ਆਪਣਾ ਉਹ ਜਿਹੜਾ ਕੋਈ ਇਲਮ ਉਹਨਾਂ ਦਾ ਹੁੰਦਾ, ਕੋਈ ਉਹਨਾਂ ਦਾ ਪਾਠ ਹੋਊਗਾ, ਉਹ ਪੜ੍ਹਦੇ ਸੀਗੇ ਤੇ ਅਚਾਰ ਉਹ ਬਹੁਤ ਦੇਰ ਤੱਕ ਬਣਿਆ ਰਿਹਾ, ਕਦੇ ਵੀ ਖਰਾਬ ਨਹੀਂ ਹੋਇਆ। ਕੋਈ ਵੀ ਕੰਮ ਆ ਤੁਸੀਂ ਰੱਬ ਦਾ ਨਾਮ ਲੈ ਕੇ ਸ਼ੁਰੂ ਕਰੋ, ਕਦੇ ਵੀ ਉਹ ਖਰਾਬ ਨਹੀਂ ਹੋਊਗਾ। ਤੇ ਹੁਣ ਆਪਾਂ ਅਚਾਰ ਸ਼ੁਰੂ ਕਰਦੇ। ਤੇ ਹੁਣ ਇੰਨੀਆਂ ਕੁ ਫਾੜੀਆਂ ਪਹਿਲਾਂ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਕੇ ਤੇ ਦੂਸਰੇ ਟੱਬ 'ਚ ਪਾਈ ਜਾਵਾਂਗੇ, ਕਿਉਂਕਿ ਥੋੜਾ ਅਚਾਰ ਹੋਵੇ ਤਾਂ ਰਲ ਜਾਂਦਾ ਹੈ, ਫਿਰ ਇਦਾਂ ਜਦੋਂ ਜ਼ਿਆਦਾ ਅਚਾਰ ਹੋਵੇ ਫਿਰ ਰਲਦਾ ਨਹੀਂ। ਇਸ ਤਰੀਕੇ ਨਾਲ ਨਾਲੇ ਸਾਰੀਆਂ ਫਾੜੀਆਂ ਨੂੰ ਪ੍ਰੋਪਰਲੀ ਮਸਾਲਾ ਲੱਗ ਜਾਂਦਾ। ਤੇ ਹੁਣ ਆਪਾਂ ਜਿਵੇਂ ਮਸਾਲਾ ਮਿਕਸ ਕਰ ਕਰਕੇ ਇਹ 'ਚ ਫਾੜੀਆਂ ਪਾਈ ਜਾਵਾਂਗੇ।
ਤੇ ਇਸੇ ਤਰ੍ਹਾਂ ਆਪਾਂ ਸਾਰਾ ਰਲਾ ਕੇ ਅਚਾਰ ਤੇ ਪੂਰਾ ਟੱਬ ਭਰ ਲੈਂਦੇ ਆ ਤੇ ਫਿਰ ਆਪਾਂ ਤੁਹਾਨੂੰ ਮਿਲਦੇ। ਤੇ ਲਓ ਜੀ, ਸਾਰੀਆਂ ਫਾੜੀਆਂ ਆਪਾਂ ਚੰਗੀ ਤਰ੍ਹਾਂ ਮਸਾਲੇ 'ਚ ਮਿਕਸ ਕਰਕੇ ਤੇ ਆਪਾਂ ਇਹਦੇ ਵਿੱਚ ਟੱਬ 'ਚ ਪਾ ਦਿੱਤਾ। ਤੇ ਇਹ ਜਿਹੜਾ ਬਾਕੀ ਦਾ ਮਸਾਲਾ ਬਚਿਆ, ਇਹ ਵੀ ਆਪਾਂ ਉੱਪਰ ਹੀ ਇਹਦੇ ਪਾ ਦਾਂਗੇ, ਕਿਉਂਕਿ ਸਾਰੇ ਮਸਾਲੇ ਨੇ ਇਹਦੇ ਵਿੱਚ ਅਚਾਰ 'ਚ ਰੱਜਣਾ ਚੰਗੀ ਤਰ੍ਹਾਂ। ਏਦਾਂ ਤੁਸੀਂ ਉੱਤੇ ਉੱਤੇ ਪਾ ਦੋਗੇ ਨਾ, ਜਦੋਂ ਥੋੜਾ ਥੋੜਾ ਵੀ ਐਂ ਲਾਓਗੇ ਤੇ ਸਾਰਾ ਮਸਾਲਾ ਥੱਲੇ ਚੱਲ ਜਾਣਾ। ਅਚਾਰ ਜਿਹੜਾ ਮਸਾਲੇ 'ਚ ਹੀ ਤਿਆਰ ਹੁੰਦਾ ਜ਼ਿਆਦਾਤਰ। ਤੇ ਤੁਸੀਂ ਜੇ ਪੰਜ ਕਿਲੋ ਅਚਾਰ ਬਣਾਉਣਾ ਤੇ ਇਹਦਾ ਚੌਥਾ ਹਿੱਸਾ ਕਰ ਲਿਓ ਮਸਾਲਿਆਂ ਦਾ, ਜਿਵੇਂ ਆਪਾਂ ਤੁਹਾਨੂੰ ਦੱਸਿਆ। ਤੇ ਜੇ ਦਸ ਕਿਲੋ ਬਣਾਉਣਾ ਉਹਦੇ ਅਕੋਰਡਿੰਗ, ਜੇ ਕਿਲੋ ਬਣਾਉਣਾ ਤਾਂ ਵੀ ਆਪਾਂ ਤੁਹਾਨੂੰ ਦੱਸਿਆ ਵੀ ਕਿੰਨਾ ਇਹਦੇ ਵਿੱਚ ਤੁਸੀਂ ਅਚਾਰ 'ਚ ਮਸਾਲਾ ਪਾਉਣਾ ਤੇ ਨਮਕ ਕਿੰਨਾ ਪਾਉਣਾ। ਜ਼ਿਆਦਾ ਇਹਦੇ ਤਰ੍ਹਾਂ ਵਿੱਚ ਤੇਲ ਤੇ ਨਮਕ ਦਾ ਹੁੰਦਾ ਵਾ। ਮਸਾਲੇ ਜਿੰਨੇ ਮਰਜ਼ੀ ਜਿਹੜੇ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਹੋ, ਜਿਹੜੇ ਨਹੀਂ ਪਸੰਦ ਉਹ ਤੁਸੀਂ ਕੱਟ ਵੀ ਸਕਦੇ ਹੋ, ਪਰ ਫਾਇਦੇ ਮਸਾਲਿਆਂ ਦੇ ਬਹੁਤ ਹੁੰਦੇ ਆ, ਆਪਾਂ ਤੁਹਾਨੂੰ ਦੱਸਿਆ ਪਹਿਲਾਂ ਹੀ। ਤੇ ਲਓ ਜੀ, ਆਪਣਾ ਅਚਾਰ ਤਿਆਰ ਹੋ ਚੁੱਕਾ। ਤੇ ਹੁਣ ਆਪਾਂ ਫਿਰ ਤੋਂ ਇੱਕ ਵਾਰੀ ਕਹਿ ਦਿੰਦੇ ਆ ਕਿ ਜੇ ਕਿਸੇ ਨੇ ਮੰਗਾਉਣਾ ਤੇ ਵੀਡੀਓ ਵਿੱਚ ਨੰਬਰ ਦਿੱਤਾ, ਆਪਾਂ ਸਾਰੀ ਵੀਡੀਓ 'ਚ ਨੰਬਰ ਪਾਉਂਦੇ, ਪਰ ਫਿਰ ਵੀ ਕਈ ਵਾਰੀ ਕਮੈਂਟ ਆਉਂਦਾ ਕਿ ਮੈਡਮ ਸਾਨੂੰ ਨੰਬਰ ਦੇ ਦਿਓ, ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਅਚਾਰ ਮੰਗਵਾਉਣਾ। ਆਪਾਂ ਸਾਰੀ ਵੀਡੀਓ ਦੇ ਵਿੱਚ ਨੰਬਰ ਪਾਉਂਦੇ ਆ ਕਿ ਆਪਣੇ ਕੋਲ ਹਰ ਕਿਸਮ ਦਾ ਅਚਾਰ ਤੇ ਤਿੰਨ ਟਾਈਪ ਦੀ ਆਪਣੇ ਕੋਲ ਵੜੀਆਂ ਜਿਹੜੀਆਂ ਪੇਠੇ ਵਾਲੀਆਂ ਹੁੰਦੀਆਂ, ਤੇ ਨਾਲ ਆਪਣੇ ਕੋਲ ਪਾਪੜ, ਔਲੇ ਵਾਲਾ ਮੁਰੱਬਾ, ਅੰਬ ਦੀ ਮਿੱਠੀ ਚਟਨੀ, ਅੰਬ ਦਾ ਮਿੱਠਾ ਮੁਰੱਬਾ ਸਾਰਾ ਆਪਾਂ ਤਿਆਰ ਕਰਦੇ ਆ। ਤੁਸੀਂ ਘਰ ਬੈਠੇ ਸਾਡੇ ਕੋਲ ਮੰਗਵਾ ਸਕਦੇ ਹੋ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ। ਸੋ ਬਾਹਰ ਵਾਲੇ ਭੈਣ ਭਰਾ ਆਪਾਂ ਨੂੰ ਬਹੁਤ ਇਹ ਅਚਾਰ ਵਾਲੀ ਵੀਡੀਓ ਤੇ ਪਿਆਰ ਦੇ ਰਹੇ ਨੇ ਤੇ ਬਹੁਤ ਜ਼ਿਆਦਾ ਆਪਾਂ ਨੂੰ ਆਰਡਰ ਵੀ ਆ ਰਹੇ ਨੇ ਬਾਹਰ ਤੋਂ ਵੀ ਉਹਨਾਂ ਭੈਣਾਂ ਨੂੰ, ਜਿਵੇਂ ਕਹਿੰਦੇ ਪੁਰਾਣਾ ਪੰਜਾਬ ਤੁਸੀਂ ਵਿਖਾ ਰਹੇ ਹੋ ਅਚਾਰ ਦੇ ਰਾਹੀਂ ਤੁਸੀਂ ਸਾਨੂੰ, ਕਿ ਸਾਡੀਆਂ ਨਾਨੀਆਂ ਦਾਦੀਆਂ ਬਣਾ ਕੇ ਅਚਾਰ ਖਵਾਉਂਦੀਆਂ ਸੀ। ਬਲਵਿੰਦਰ ਕੌਰ ਸੈਂਬੀ ਜਿਵੇਂ ਕੈਨੇਡਾ ਤੋਂ, ਉਹਨਾਂ ਦਾ ਵੀ ਫੋਨ ਆਇਆ ਸੀ ਕਿ ਢੇਊ ਦਾ ਅਚਾਰ ਜਿਹੜਾ ਬਹੁਤ ਵਧੀਆ ਵਾ ਤੇ ਅਸੀਂ ਮੰਗਾਵਾਂਗੇ। ਬਾਕੀ ਹਰਪ੍ਰੀਤ ਕੌਰ ਗਿੱਲ ਜੀ, ਇਹਨਾਂ ਦਾ ਵੀ ਸਾਨੂੰ ਬਹੁਤ ਵਾਰੀ ਕਮੈਂਟ ਆਉਂਦੇ, ਬਹੁਤ ਦੇਰ ਦੇ ਸਾਡੇ ਚੈਨਲ ਤੇ ਵੇਖਦੇ ਪਏ, ਉਹਨਾਂ ਨੇ ਵੀ ਆਪਣੇ ਕੋਲ ਸਮਾਨ ਮੰਗਾਇਆ। ਬਾਕੀ ਰਵਿੰਦਰ ਕੌਰ ਜੀ ਅਮਰੀਕਾ ਤੋਂ, ਬਾਕੀ ਸੀਮਾ ਗਿੱਲ ਜੀ ਉਹ ਹੈਗੇ ਆ ਕੈਨੇਡਾ ਤੋਂ। ਇਹ ਸਾਰੀਆਂ ਭੈਣਾਂ ਦੇ ਜਿਹੜੇ ਸਾਨੂੰ ਫੋਨ ਆਉਂਦੇ ਨੇ, ਆਰਡਰ ਆਉਂਦੇ ਨੇ ਤੇ ਬਹੁਤ ਹੀ ਜ਼ਿਆਦਾ ਸਾਨੂੰ ਸਪੋਰਟ ਵੀ ਕਰਦੇ ਨੇ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਸੋ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਜੀ। ਬਾਕੀ ਜੇਕਰ ਤੁਹਾਨੂੰ ਵੀ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਜੋ ਅਸੀਂ ਕੰਮ ਸ਼ੁਰੂ ਕੀਤਾ ਜੇ ਚੰਗਾ ਲੱਗਦਾ ਤੇ ਸਾਨੂੰ ਵਧੀਆ ਵਧੀਆ ਕਮੈਂਟ ਕਰੋ ਜੀ, ਹੋ ਸਕਦਾ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਡਾ ਵੀ ਨਾਮ ਲਈਏ। ਬਾਕੀ ਕਈ ਭੈਣਾਂ ਕਹਿਣਗੀਆਂ ਕਿ ਸਾਨੂੰ ਰੇਟ ਵੀ ਤੁਸੀਂ ਵੀਡੀਓ 'ਚ ਦੱਸ ਦਿਆ ਕਰੋ। ਦੇਖੋ, ਰੇਟ ਜਿਹੜਾ ਵਾ ਨਾ ਵਾਧਾ ਘਟਦਾ ਰਹਿੰਦਾ ਵਾ, ਕਿਸੇ ਵੇਲੇ ਚੀਜ਼ ਜਿਵੇਂ ਜਿੰਨੇ ਦੀ ਆਉਂਦੀ ਆਪਾਂ ਉਹਦੇ ਅਕੋਰਡਿੰਗ ਹੀ ਤੁਹਾਨੂੰ ਰੇਟ ਲਾਈਦਾ। ਸੋ ਤੁਸੀਂ ਫੋਨ ਤੇ ਸਾਨੂੰ ਪੁੱਛ ਸਕਦੇ ਹੋ। ਤੇ ਕਈ ਭੈਣਾਂ ਲਿਸਟ ਮੰਗਦੀਆਂ ਨੇ, ਸੋ ਸੌਰੀ ਉਹਨਾਂ ਵਾਸਤੇ ਵੀ ਲਿਸਟ ਅਜੇ ਮੇਰੇ ਕੋਲ ਤਿਆਰ ਨਹੀਂ ਹੋਈ, ਆਪਾਂ ਜਲਦੀ ਲਿਸਟ ਵੀ ਇੱਕ ਤਿਆਰ ਕਰਾਂਗੇ। ਸੋ ਇਸ ਵੀਡੀਓ ਦਾ ਇੱਥੇ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਚੰਗੀ ਲੱਗੀ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋੜਵੰਦਾਂ ਤੱਕ ਹੋਰ ਇਹ ਜਾਣਕਾਰੀ ਪਹੁੰਚ ਸਕੇ, ਉਹਨਾਂ ਭੈਣਾਂ ਤੱਕ ਪਹੁੰਚ ਸਕੇ ਕਿ ਜਿਹੜੀਆਂ ਅਜੇ ਸੋਚ ਰਹੀਆਂ ਵੀ ਅਸੀਂ ਕਿਹੜੇ ਅੰਬ ਦਾ ਅਚਾਰ ਤਿਆਰ ਕਰੀਏ ਜੀ। ਤੇ ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਇਹ ਸਾਰੀ ਵੀਡੀਓ ਦੇਖੀ ਆ। ਸੋ ਇਸ ਵੀਡੀਓ ਤੇ ਇੱਥੇ ਐਂਡ ਕਰਦੇ ਹਾਂ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।